On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੁੱਟ ਦੀ ਵਾਰਦਾਤ ਹੋਈ ਹੈ। ਲੁਟੇਰਿਆਂ ਦੇ ਵੱਲੋਂ ਸ਼ਰੇਆਮ ਇਹ ਲੁੱਟ ਕੀਤੀ ਗਈ ਹੈ। ਜਿਹੜੀ ਇਹ ਲੁੱਟ ਕੀਤੀ ਗਈ ਹੈ, ਇਹ ਬਟਾਲਾ ਦੇ ਪਿੰਡ ਖਹਿਰਾ ਦੇ ਵਿੱਚ ਹੋਈ ਹੈ, ਜਿੱਥੇ ਇੱਕ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ 6 ਨਕਾਬਪੋਸ਼ ਜਿਹੜੇ ਲੁਟੇਰੇ ਨੇ ਉਹ ਪਹੁੰਚਦੇ ਨੇ ਤੇ ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ ਤੇ ਹਥਿਆਰਾਂ ਦੇ ਦਮ ਦੇ ਉੱਤੇ ਉਹਨਾਂ ਦੇ ਵੱਲੋਂ ਇਹ ਲੁੱਟ ਨੂੰ ਅੰਜਾਮ ਦਿੱਤਾ ਗਿਆ। 2 ਲੱਖ ਰੁਪਏ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ ਤੇ ਸੀਐਸ ਸੈਂਟਰ ਦੇ ਵਿੱਚ ਇੱਕ ਲੈਪਟਾਪ ਤੇ ਜਿਹੜੇ ਮੁਲਾਜ਼ਮ ਉੱਥੇ ਕੰਮ ਕਰ ਰਹੇ ਸੀ, ਉਹਨਾਂ ਦੇ ਕੋਲੋਂ ਜਿਹੜੇ ਉਹਨਾਂ ਦੇ ਮੋਬਾਈਲ ਸੀ, ਉਹ ਵੀ ਉਹਨਾਂ ਦੇ ਵੱਲੋਂ ਖੋਹ ਲਏ ਗਏ ਨੇ। ਹਾਲਾਂਕਿ ਇਲਾਕੇ ਦੇ ਵਿੱਚ ਜਿਹੜਾ ਖੌਫ ਦਾ ਮਾਹੌਲ ਬਣਿਆ ਹੋਇਆ ਇਸ ਲੁੱਟ ਦੇ ਨਾਲ, ਕਿਉਂਕਿ ਆਏ ਦਿਨ ਜਿਸ ਤਰ੍ਹਾਂ ਸੂਬੇ ਦੇ ਵਿੱਚ ਕਦੇ ਕਤਲੋਗਾਰਤ ਹੋ ਰਹੀ ਹੈ, ਕਦੇ ਗੈਂਗਸਟਰਾਂ ਦੇ ਵੱਲੋਂ ਸਿੱਧੇ ਤੌਰ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ ਤੇ ਕਿਤੇ ਲੁੱਟ ਹੋ ਰਹੀ ਹੈ, ਤੇ ਜਿਹੜੀ ਇਹ ਲੁੱਟ ਹੋਈ ਹੈ ਸ਼ਰੇਆਮ ਹੋਈ ਹੈ। ਇਹ ਹਥਿਆਰਾਂ ਦੇ ਦਮ ਤੇ ਉੱਤੇ ਲੁੱਟ ਕੀਤੀ ਗਈ ਹੈ। ਬਟਾਲਾ ਦੇ ਵਿੱਚ ਇੱਕ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ। 6 ਨਕਾਬਪੋਸ਼ ਦੱਸੇ ਜਾ ਰਹੇ ਨੇ। ਹਾਲਾਂਕਿ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਆਲੇ ਦੁਆਲੇ ਦੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪੂਰਾ ਅਮਲਾ ਪਹੁੰਚ ਗਿਆ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਲੋਕ ਕੌਣ ਨੇ, ਕਿਹੜੇ ਲੁਟੇਰੇ ਨੇ, ਕਿਹੜੇ ਗੈਂਗ ਦੇ ਨਾਲ ਜੁੜੇ ਹੋਏ ਨੇ, ਗੈਂਗਸਟਰ ਨੇ ਜਾਂ ਕੁਝ ਹੋਰ ਹੈ। ਸਾਰਾ ਜਿਹੜਾ ਦਾਰਮਦਾਰ ਹੈ, ਸਭ ਕੁਝ ਵਾਚਿਆ ਜਾ ਰਿਹਾ, ਪਰਖਿਆ ਜਾ ਰਿਹਾ ਤੇ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ, ਕਾਬੂ ਕਰਨ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ। ਹਾਲਾਂਕਿ ਜਿਹੜੀ ਇਹ ਲੁੱਟ ਹੋਈ ਹੈ, ਦਿਨ ਦਿਹਾੜੇ ਲੁੱਟ ਹੋਈ ਹੈ। ਇਲਾਕੇ ਦੇ ਵਿੱਚ ਜਦੋਂ ਇਹ ਲੁੱਟ ਹੋਈ ਹੈ, ਉਸ ਤੋਂ ਬਾਅਦ ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਇਹ ਲੁਟੇਰੇ ਨੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸਨ, ਕਿਸੇ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸਨ ਜਾਂ ਹੋਰ ਇਹ ਕਿੱਥੇ ਦੇ ਰਹਿਣ ਵਾਲੇ ਆ, ਇਹ ਸਭ ਕੁਝ ਅਜੇ ਜਾਂਚ ਦੇ ਘੇਰੇ ਦੇ ਵਿੱਚ ਹੈ। ਅਜੇ ਤੱਕ ਕੁਝ ਵੀ ਪੁਖਤਾ ਸਬੂਤ ਹੱਥ ਨਹੀਂ ਲੱਗੇ ਕਿ ਇਹ ਲੋਕ ਕੌਣ ਨੇ, ਕਿਹੜੀ ਗੈਂਗ ਦੇ ਲੁਟੇਰੇ ਨੇ ਜਾਂ ਜਿਸ ਤਰ੍ਹਾਂ ਆਮ ਤੌਰ ਤੇ ਚੋਰ ਠੱਗ ਹੁੰਦੇ ਨੇ, ਉਹਨਾਂ ਦੇ ਵੱਲੋਂ ਇਹ ਸਾਰਾ ਜਿਹੜਾ ਘਟਨਾਕ੍ਰਮ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਹਥਿਆਰਾਂ ਦੇ ਦਮ ਦੇ ਉੱਤੇ। ਜਿਹੜੇ ਮੌਕੇ ਤੇ ਮੌਜੂਦ ਲੋਕ ਸਨ, ਉਹਨਾਂ ਦਾ ਕਹਿਣਾ ਹੈ ਕਿ ਹੱਥਾਂ ਦੇ ਵਿੱਚ ਪਿਸਤੌਲ ਸਨ, ਤਿੱਖੇ ਗੰਡਾਸੇ ਸਨ, ਤਿੱਖੇ ਦਾਤਰ ਸਨ, ਜਿਨ੍ਹਾਂ ਦੇ ਨਾਲ ਡਰਾਇਆ ਧਮਕਾਇਆ ਗਿਆ ਤੇ ਜਿਹੜੀ ਨਕਦੀ ਸੀ ਤੇ ਉਹ ਫਿਰੋਜ਼ਪੁਰ ਦੇ ਵਿੱਚ 3 ਦਿਨ ਬੀਤਣ ਤੋਂ ਬਾਅਦ ਫੇਰ ਇੱਕ ਕਤਲਕਾਂਡ ਹੁੰਦਾ ਤੇ ਫਿਰ ਪਟਿਆਲੇ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਕਦੇ ਜਲੰਧਰ ਦੇ ਵਿੱਚ ਕਤਲੋਗਾਰਤ ਹੁੰਦੀ ਹੈ, ਕਦੇ ਹੁਣ ਇਹ ਲੁੱਟ ਜਿਹੜੀ ਹੋਈ ਹੈ ਗੁਰਦਾਸਪੁਰ ਦੇ ਬਟਾਲਾ ਦੇ ਪਿੰਡ ਖਹਿਰਾ ਦੇ ਵਿੱਚ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪ੍ਰਾਈਵੇਟ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ। ਵੱਡੇ ਸਵਾਲ ਖੜੇ ਹੋ ਰਹੇ ਨੇ ਪੁਲਿਸ ਤੰਤਰ ਦੇ ਉੱਤੇ ਕਿ ਸੁਰੱਖਿਆ ਕਿੱਥੇ ਹੈ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ ਇੱਕੋ ਸਵਾਲ ਚੁੱਕਿਆ ਜਾ ਰਿਹਾ ਪ੍ਰਸ਼ਾਸਨ ਦੇ ਉੱਤੇ ਕਿ ਸੁਰੱਖਿਆ ਕਿੱਥੇ ਹੈ। ਜੇਕਰ ਦਿਨ ਦਿਹਾੜੇ ਇਸ ਤਰ੍ਹਾਂ ਸਾਡੇ ਨਾਲ ਲੁੱਟ ਹੋਏਗੀ, ਸਾਡੀ ਜਾਨ ਮਾਲ ਦੀ ਰਾਖੀ ਕੌਣ ਕਰੇਗਾ? ਪੁਲਿਸ ਪ੍ਰਸ਼ਾਸਨ ਕੰਮ ਕੀ ਕਰ ਰਿਹਾ, ਕਿੱਥੇ ਹੋ ਰਿਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਕੰਮ? ਹਾਲਾਂਕਿ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਪੁਲਿਸ ਤੰਤਰ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਘਿਰਦਾ ਨਜ਼ਰ ਆ ਰਿਹਾ। ਕਿਤੇ ਲੁੱਟਾਂ ਹੋ ਰਹੀਆਂ ਨੇ, ਕਿਤੇ ਕਤਲੋਗਾਰਤ ਹੈ, ਕਿਤੇ ਬਦਮਾਸ਼ਾਂ ਦੇ ਵੱਲੋਂ, ਗੈਂਗਸਟਰਾਂ ਦੇ ਵੱਲੋਂ ਜੇਲ੍ਹਾਂ ਦੇ ਵਿੱਚ ਸਿੱਧੇ ਤੌਰ ਤੇ ਫੋਨ ਆਉਂਦੇ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਤੇ ਵੱਡੇ ਸਵਾਲ, ਵੱਡੇ ਜਿਹੜੇ ਦਾਅਵੇ ਵਾਅਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਠੋਕੇ ਜਾ ਰਹੇ ਸੀ, ਉਹਨਾਂ ਦੀ ਹੁਣ ਪੋਲ ਖੁੱਲਦੀ ਨਜ਼ਰ ਆ ਰਹੀ ਹੈ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੁੱਟ ਦੀ ਵਾਰਦਾਤ ਹੋਈ ਹੈ। ਲੁਟੇਰਿਆਂ ਦੇ ਵੱਲੋਂ ਸ਼ਰੇਆਮ ਇਹ ਲੁੱਟ ਕੀਤੀ ਗਈ ਹੈ। ਜਿਹੜੀ ਇਹ ਲੁੱਟ ਕੀਤੀ ਗਈ ਹੈ, ਇਹ ਬਟਾਲਾ ਦੇ ਪਿੰਡ ਖਹਿਰਾ ਦੇ ਵਿੱਚ ਹੋਈ ਹੈ, ਜਿੱਥੇ ਇੱਕ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ 6 ਨਕਾਬਪੋਸ਼ ਜਿਹੜੇ ਲੁਟੇਰੇ ਨੇ ਉਹ ਪਹੁੰਚਦੇ ਨੇ ਤੇ ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ ਤੇ ਹਥਿਆਰਾਂ ਦੇ ਦਮ ਦੇ ਉੱਤੇ ਉਹਨਾਂ ਦੇ ਵੱਲੋਂ ਇਹ ਲੁੱਟ ਨੂੰ ਅੰਜਾਮ ਦਿੱਤਾ ਗਿਆ। 2 ਲੱਖ ਰੁਪਏ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ ਤੇ ਸੀਐਸ ਸੈਂਟਰ ਦੇ ਵਿੱਚ ਇੱਕ ਲੈਪਟਾਪ ਤੇ ਜਿਹੜੇ ਮੁਲਾਜ਼ਮ ਉੱਥੇ ਕੰਮ ਕਰ ਰਹੇ ਸੀ ਉਹਨਾਂ ਦੇ ਕੋਲੋਂ ਜਿਹੜੇ ਉਹਨਾਂ ਦੇ ਮੋਬਾਈਲ ਸੀ ਉਹ ਵੀ ਉਹਨਾਂ ਦੇ ਵੱਲੋਂ ਖੋਹ ਲਏ ਗਏ ਨੇ। ਹਾਲਾਂਕਿ ਇਲਾਕੇ ਦੇ ਵਿੱਚ ਜਿਹੜਾ ਖੌਫ ਦਾ ਮਾਹੌਲ ਬਣਿਆ ਹੋਇਆ ਇਸ ਲੁੱਟ ਦੇ ਨਾਲ, ਕਿਉਂਕਿ ਆਏ ਦਿਨ ਜਿਸ ਤਰ੍ਹਾਂ ਸੂਬੇ ਦੇ ਵਿੱਚ ਕਦੇ ਕਤਲੋਗਾਰਤ ਹੋ ਰਹੀ ਹੈ, ਕਦੇ ਗੈਂਗਸਟਰਾਂ ਦੇ ਵੱਲੋਂ ਸਿੱਧੇ ਤੌਰ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ ਤੇ ਕਿਤੇ ਲੁੱਟ ਹੋ ਰਹੀ ਹੈ। ਤੇ ਜਿਹੜੀ ਇਹ ਲੁੱਟ ਹੋਈ ਹੈ ਸ਼ਰੇਆਮ ਹੋਈ ਹੈ, ਇਹ ਹਥਿਆਰਾਂ ਦੇ ਦਮ ਤੇ ਉੱਤੇ ਲੁੱਟ ਕੀਤੀ ਗਈ ਹੈ। ਬਟਾਲਾ ਦੇ ਵਿੱਚ ਇੱਕ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ, 6 ਨਕਾਬਪੋਸ਼ ਦੱਸੇ ਜਾ ਰਹੇ ਨੇ। ਹਾਲਾਂਕਿ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਆਲੇ ਦੁਆਲੇ ਦੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪੂਰਾ ਅਮਲਾ ਪਹੁੰਚ ਗਿਆ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਲੋਕ ਕੌਣ ਨੇ, ਕਿਹੜੇ ਲੁਟੇਰੇ ਨੇ, ਕਿਹੜੇ ਗੈਂਗ ਦੇ ਨਾਲ ਜੁੜੇ ਹੋਏ ਨੇ, ਗੈਂਗਸਟਰ ਨੇ ਜਾਂ ਕੁਝ ਹੋਰ ਹੈ। ਸਾਰਾ ਜਿਹੜਾ ਦਾਰਮਦਾਰ ਹੈ ਸਭ ਕੁਝ ਵਾਚਿਆ ਜਾ ਰਿਹਾ, ਪਰਖਿਆ ਜਾ ਰਿਹਾ ਤੇ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ, ਕਾਬੂ ਕਰਨ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ। ਹਾਲਾਂਕਿ ਜਿਹੜੀ ਇਹ ਲੁੱਟ ਹੋਈ ਹੈ ਦਿਨ ਦਿਹਾੜੇ ਲੁੱਟ ਹੋਈ ਹੈ। ਇਲਾਕੇ ਦੇ ਵਿੱਚ ਜਦੋਂ ਇਹ ਲੁੱਟ ਹੋਈ ਹੈ ਉਸ ਤੋਂ ਬਾਅਦ ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਇਹ ਲੁਟੇਰੇ ਨੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸਨ, ਕਿਸੇ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸਨ ਜਾਂ ਹੋਰ ਇਹ ਕਿੱਥੇ ਦੇ ਰਹਿਣ ਵਾਲੇ ਆ, ਇਹ ਸਭ ਕੁਝ ਅਜੇ ਜਾਂਚ ਦੇ ਘੇਰੇ ਦੇ ਵਿੱਚ ਹੈ। ਅਜੇ ਤੱਕ ਕੁਝ ਵੀ ਪੁਖਤਾ ਸਬੂਤ ਹੱਥ ਨਹੀਂ ਲੱਗੇ ਕਿ ਇਹ ਲੋਕ ਕੌਣ ਨੇ, ਕਿਹੜੀ ਗੈਂਗ ਦੇ ਲੁਟੇਰੇ ਨੇ ਜਾਂ ਜਿਸ ਤਰ੍ਹਾਂ ਆਮ ਤੌਰ ਤੇ ਚੋਰ ਠੱਗ ਹੁੰਦੇ ਨੇ ਉਹਨਾਂ ਦੇ ਵੱਲੋਂ ਇਹ ਸਾਰਾ ਜਿਹੜਾ ਘਟਨਾਕ੍ਰਮ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਹਥਿਆਰਾਂ ਦੇ ਦਮ ਦੇ ਉੱਤੇ। ਜਿਹੜੇ ਮੌਕੇ ਤੇ ਮੌਜੂਦ ਲੋਕ ਸਨ ਉਹਨਾਂ ਦਾ ਕਹਿਣਾ ਹੈ ਕਿ ਹੱਥਾਂ ਦੇ ਵਿੱਚ ਪਿਸਤੌਲ ਸਨ, ਤਿੱਖੇ ਗੰਡਾਸੇ ਸਨ, ਤਿੱਖੇ ਦਾਤਰ ਸਨ, ਜਿਨ੍ਹਾਂ ਦੇ ਨਾਲ ਡਰਾਇਆ ਧਮਕਾਇਆ ਗਿਆ ਤੇ ਜਿਹੜੀ ਨਕਦੀ ਸੀ ਉਹ ਲੁੱਟ ਲਈ ਗਈ ਹੈ ਤੇ ਜਿਹੜੇ ਅੰਦਰ ਮੋਬਾਈਲ ਸੀ ਲੋਕਾਂ ਦੇ ਕੋਲ, ਭਾਵ ਜਿਹੜੇ ਮੁਲਾਜ਼ਮ ਅੰਦਰ ਕੰਮ ਕਰ ਰਹੇ ਸਨ, ਤੇ ਇੱਕ ਲੈਪਟਾਪ ਵੀ ਇਹਨਾਂ ਦੇ ਵੱਲੋਂ ਚੁੱਕ ਲਿਆ ਗਿਆ ਤੇ ਲੈ ਕੇ ਰਫੂ ਚੱਕਰ ਹੋ ਗਏ ਨੇ। ਫਿਲਮੀ ਅੰਦਾਜ਼ ਦੇ ਵਿੱਚ ਇਸ ਲੁੱਟ ਨੂੰ ਅੰਜਾਮ ਦਿੱਤਾ ਗਿਆ। ਵੱਡੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ ਕਿ ਜਲਦੀ ਜੇਲ੍ਹ ਦੀਆਂ ਰੋਟੀਆਂ ਖਾਣਗੇ, ਪਰ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਲੋਕਾਂ ਦੀ ਸੁਰੱਖਿਆ ਕਿੱਥੇ ਹੈ। ਕਦੇ ਕਤਲ ਹੋ ਰਹੇ ਨੇ, ਕਦੇ ਬਦਮਾਸ਼ਾਂ ਦੇ ਵੱਲੋਂ ਸਿੱਧੇ ਤੌਰ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਕਿਤੇ ਕਤਲੋਗਾਰਤ ਦਾ, ਕਿਤੇ ਲੁੱਟ ਦਾ ਮਾਹੌਲ ਬਣਿਆ ਹੋਇਆ, ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਅਜੇ ਅੰਮ੍ਰਿਤਸਰ ਦੇ ਵਿੱਚ ਜਿਹੜਾ NRI ਕਤਲਕਾਂਡ ਹੋਇਆ ਸੀ ਉਹ ਨਹੀਂ ਸੀ ਲੁਕਿਆ ਅਖਬਾਰਾਂ ਦੇ ਪੰਨਿਆਂ ਤੋਂ, ਉਹ ਖਬਰ ਨਹੀਂ ਸੀ ਲੱਥੀ। ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਕਤਲਕਾਂਡ ਹੁੰਦਾ ਤੇ ਉਹ ਫਿਰੋਜ਼ਪੁਰ ਦੇ ਵਿੱਚ 3 ਦਿਨ ਬੀਤਣ ਤੋਂ ਬਾਅਦ ਫਿਰ ਇੱਕ ਕਤਲਕਾਂਡ ਹੁੰਦਾ ਤੇ ਫਿਰ ਪਟਿਆਲੇ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਕਦੇ ਜਲੰਧਰ ਦੇ ਵਿੱਚ ਕਤਲੋਗਾਰਤ ਹੁੰਦੀ ਹੈ, ਕਦੇ ਹੁਣ ਇਹ ਲੁੱਟ ਜਿਹੜੀ ਹੋਈ ਹੈ ਗੁਰਦਾਸਪੁਰ ਦੇ ਬਟਾਲਾ ਦੇ ਪਿੰਡ ਖਹਿਰਾ ਦੇ ਵਿੱਚ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪ੍ਰਾਈਵੇਟ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ। ਵੱਡੇ ਸਵਾਲ ਖੜੇ ਹੋ ਰਹੇ ਨੇ ਪੁਲਿਸ ਤੰਤਰ ਦੇ ਉੱਤੇ ਕਿ ਸੁਰੱਖਿਆ ਕਿੱਥੇ ਹੈ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ ਇੱਕੋ ਸਵਾਲ ਚੁੱਕਿਆ ਜਾ ਰਿਹਾ ਪ੍ਰਸ਼ਾਸਨ ਦੇ ਉੱਤੇ ਕਿ ਸੁਰੱਖਿਆ ਕਿੱਥੇ ਹੈ। ਜੇਕਰ ਦਿਨ ਦਿਹਾੜੇ ਇਸ ਤਰ੍ਹਾਂ ਸਾਡੇ ਨਾਲ ਲੁੱਟ ਹੋਏਗੀ ਸਾਡੀ ਜਾਨ ਮਾਲ ਦੀ ਰਾਖੀ ਕੌਣ ਕਰੇਗਾ? ਪੁਲਿਸ ਪ੍ਰਸ਼ਾਸਨ ਕੰਮ ਕੀ ਕਰ ਰਿਹਾ? ਕਿੱਥੇ ਹੋ ਰਿਹਾ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਕੰਮ? ਹਾਲਾਂਕਿ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਪੁਲਿਸ ਤੰਤਰ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਘਿਰਦਾ ਨਜ਼ਰ ਆ ਰਿਹਾ। ਕਿਤੇ ਲੁੱਟਾਂ ਹੋ ਰਹੀਆਂ ਨੇ, ਕਿਤੇ ਕਤਲੋਗਾਰਤ ਹੈ, ਕਿਤੇ ਬਦਮਾਸ਼ਾਂ ਦੇ ਵੱਲੋਂ, ਗੈਂਗਸਟਰਾਂ ਦੇ ਵੱਲੋਂ ਜੇਲ੍ਹਾਂ ਦੇ ਵਿੱਚ ਸਿੱਧੇ ਤੌਰ ਤੇ ਫੋਨ ਆਉਂਦੇ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਤੇ ਵੱਡੇ ਸਵਾਲ, ਵੱਡੇ ਜਿਹੜੇ ਦਾਅਵੇ ਵਾਅਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਠੋਕੇ ਜਾ ਰਹੇ ਸੀ, ਉਹਨਾਂ ਦੀ ਹੁਣ ਪੋਲ ਖੁੱਲਦੀ ਨਜ਼ਰ ਆ ਰਹੀ ਹੈ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੁੱਟ ਦੀ ਵਾਰਦਾਤ ਹੋਈ ਹੈ। ਲੁਟੇਰਿਆਂ ਦੇ ਵੱਲੋਂ ਸ਼ਰੇਆਮ ਇਹ ਲੁੱਟ ਕੀਤੀ ਗਈ ਹੈ। ਜਿਹੜੀ ਇਹ ਲੁੱਟ ਕੀਤੀ ਗਈ ਹੈ, ਇਹ ਬਟਾਲਾ ਦੇ ਪਿੰਡ ਖਹਿਰਾ ਦੇ ਵਿੱਚ ਹੋਈ ਹੈ, ਜਿੱਥੇ ਇੱਕ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ 6 ਨਕਾਬਪੋਸ਼ ਜਿਹੜੇ ਲੁਟੇਰੇ ਨੇ ਉਹ ਪਹੁੰਚਦੇ ਨੇ ਤੇ ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ ਤੇ ਹਥਿਆਰਾਂ ਦੇ ਦਮ ਦੇ ਉੱਤੇ ਉਹਨਾਂ ਦੇ ਵੱਲੋਂ ਇਹ ਲੁੱਟ ਨੂੰ ਅੰਜਾਮ ਦਿੱਤਾ ਗਿਆ। 2 ਲੱਖ ਰੁਪਏ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ ਤੇ ਸੀਐਸ ਸੈਂਟਰ ਦੇ ਵਿੱਚ ਇੱਕ ਲੈਪਟਾਪ ਤੇ ਜਿਹੜੇ ਮੁਲਾਜ਼ਮ ਉੱਥੇ ਕੰਮ ਕਰ ਰਹੇ ਸੀ, ਉਹਨਾਂ ਦੇ ਕੋਲੋਂ ਜਿਹੜੇ ਉਹਨਾਂ ਦੇ ਮੋਬਾਈਲ ਸੀ, ਉਹ ਵੀ ਉਹਨਾਂ ਦੇ ਵੱਲੋਂ ਖੋਹ ਲਏ ਗਏ ਨੇ। ਹਾਲਾਂਕਿ ਇਲਾਕੇ ਦੇ ਵਿੱਚ ਜਿਹੜਾ ਖੌਫ ਦਾ ਮਾਹੌਲ ਬਣਿਆ ਹੋਇਆ ਇਸ ਲੁੱਟ ਦੇ ਨਾਲ, ਕਿਉਂਕਿ ਆਏ ਦਿਨ ਜਿਸ ਤਰ੍ਹਾਂ ਸੂਬੇ ਦੇ ਵਿੱਚ ਕਦੇ ਕਤਲੋਗਾਰਤ ਹੋ ਰਹੀ ਹੈ, ਕਦੇ ਗੈਂਗਸਟਰਾਂ ਦੇ ਵੱਲੋਂ ਸਿੱਧੇ ਤੌਰ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ ਤੇ ਕਿਤੇ ਲੁੱਟ ਹੋ ਰਹੀ ਹੈ। ਤੇ ਜਿਹੜੀ ਇਹ ਲੁੱਟ ਹੋਈ ਹੈ, ਸ਼ਰੇਆਮ ਹੋਈ ਹੈ। ਇਹ ਹਥਿਆਰਾਂ ਦੇ ਦਮ ਤੇ ਉੱਤੇ ਲੁੱਟ ਕੀਤੀ ਗਈ ਹੈ। ਬਟਾਲਾ ਦੇ ਵਿੱਚ ਇੱਕ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ। 6 ਨਕਾਬਪੋਸ਼ ਦੱਸੇ ਜਾ ਰਹੇ ਨੇ। ਹਾਲਾਂਕਿ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਆਲੇ ਦੁਆਲੇ ਦੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪੂਰਾ ਅਮਲਾ ਪਹੁੰਚ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਲੋਕ ਕੌਣ ਨੇ, ਕਿਹੜੇ ਲੁਟੇਰੇ ਨੇ, ਕਿਹੜੇ ਗੈਂਗ ਦੇ ਨਾਲ ਜੁੜੇ ਹੋਏ ਨੇ, ਗੈਂਗਸਟਰ ਨੇ ਜਾਂ ਕੁਝ ਹੋਰ ਹੈ। ਸਾਰਾ ਜਿਹੜਾ ਦਾਰਮਦਾਰ ਹੈ, ਸਭ ਕੁਝ ਵਾਚਿਆ ਜਾ ਰਿਹਾ, ਪਰਖਿਆ ਜਾ ਰਿਹਾ ਤੇ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ, ਕਾਬੂ ਕਰਨ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ। ਹਾਲਾਂਕਿ ਜਿਹੜੀ ਇਹ ਲੁੱਟ ਹੋਈ ਹੈ, ਦਿਨ ਦਿਹਾੜੇ ਲੁੱਟ ਹੋਈ ਹੈ। ਇਲਾਕੇ ਦੇ ਵਿੱਚ ਜਦੋਂ ਇਹ ਲੁੱਟ ਹੋਈ ਹੈ, ਉਸ ਤੋਂ ਬਾਅਦ ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਇਹ ਲੁਟੇਰੇ ਨੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸਨ, ਕਿਸੇ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸਨ ਜਾਂ ਹੋਰ ਇਹ ਕਿੱਥੇ ਦੇ ਰਹਿਣ ਵਾਲੇ ਆ, ਇਹ ਸਭ ਕੁਝ ਅਜੇ ਜਾਂਚ ਦੇ ਘੇਰੇ ਦੇ ਵਿੱਚ ਹੈ। ਅਜੇ ਤੱਕ ਕੁਝ ਵੀ ਪੁਖਤਾ ਸਬੂਤ ਹੱਥ ਨਹੀਂ ਲੱਗੇ ਕਿ ਇਹ ਲੋਕ ਕੌਣ ਨੇ, ਕਿਹੜੀ ਗੈਂਗ ਦੇ ਲੁਟੇਰੇ ਨੇ ਜਾਂ ਜਿਸ ਤਰ੍ਹਾਂ ਆਮ ਤੌਰ ਤੇ ਚੋਰ ਠੱਗ ਹੁੰਦੇ ਨੇ, ਉਹਨਾਂ ਦੇ ਵੱਲੋਂ ਇਹ ਸਾਰਾ ਜਿਹੜਾ ਘਟਨਾਕ੍ਰਮ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਹਥਿਆਰਾਂ ਦੇ ਦਮ ਦੇ ਉੱਤੇ। ਜਿਹੜੇ ਮੌਕੇ ਤੇ ਮੌਜੂਦ ਲੋਕ ਸਨ, ਉਹਨਾਂ ਦਾ ਕਹਿਣਾ ਹੈ ਕਿ ਹੱਥਾਂ ਦੇ ਵਿੱਚ ਪਿਸਤੌਲ ਸਨ, ਤਿੱਖੇ ਗੰਡਾਸੇ ਸਨ, ਤਿੱਖੇ ਦਾਤਰ ਸਨ, ਜਿਨ੍ਹਾਂ ਦੇ ਨਾਲ ਡਰਾਇਆ ਧਮਕਾਇਆ ਗਿਆ ਤੇ ਜਿਹੜੀ ਨਕਦੀ ਸੀ ਉਹ ਲੁੱਟ ਲਈ ਗਈ ਹੈ ਤੇ ਜਿਹੜੇ ਅੰਦਰ ਮੋਬਾਈਲ ਸੀ ਲੋਕਾਂ ਦੇ ਕੋਲ, ਭਾਵ ਜਿਹੜੇ ਮੁਲਾਜ਼ਮ ਅੰਦਰ ਕੰਮ ਕਰ ਰਹੇ ਸਨ, ਤੇ ਇੱਕ ਲੈਪਟਾਪ ਵੀ ਇਹਨਾਂ ਦੇ ਵੱਲੋਂ ਚੁੱਕ ਲਿਆ ਗਿਆ ਤੇ ਲੈ ਕੇ ਰਫੂ ਚੱਕਰ ਹੋ ਗਏ ਨੇ। ਫਿਲਮੀ ਅੰਦਾਜ਼ ਦੇ ਵਿੱਚ ਇਸ ਲੁੱਟ ਨੂੰ ਅੰਜਾਮ ਦਿੱਤਾ ਗਿਆ। ਵੱਡੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ ਕਿ ਜਲਦੀ ਜੇਲ੍ਹ ਦੀਆਂ ਰੋਟੀਆਂ ਖਾਣਗੇ, ਪਰ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਲੋਕਾਂ ਦੀ ਸੁਰੱਖਿਆ ਕਿੱਥੇ ਹੈ? ਕਦੇ ਕਤਲ ਹੋ ਰਹੇ ਨੇ, ਕਦੇ ਬਦਮਾਸ਼ਾਂ ਦੇ ਵੱਲੋਂ ਸਿੱਧੇ ਤੌਰ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਕਿਤੇ ਕਤਲੋਗਾਰਤ ਦਾ, ਕਿਤੇ ਲੁੱਟ ਦਾ ਮਾਹੌਲ ਬਣਿਆ ਹੋਇਆ, ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਅਜੇ ਅੰਮ੍ਰਿਤਸਰ ਦੇ ਵਿੱਚ ਜਿਹੜਾ NRI ਕਤਲਕਾਂਡ ਹੋਇਆ ਸੀ, ਉਹ ਨਹੀਂ ਸੀ ਲੁਕਿਆ ਅਖਬਾਰਾਂ ਦੇ ਪੰਨਿਆਂ ਤੋਂ, ਉਹ ਖਬਰ ਨਹੀਂ ਸੀ ਲੱਥੀ। ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਕਤਲਕਾਂਡ ਹੁੰਦਾ ਤੇ ਉਹ ਫਿਰੋਜ਼ਪੁਰ ਦੇ ਵਿੱਚ 3 ਦਿਨ ਬੀਤਣ ਤੋਂ ਬਾਅਦ ਫਿਰ ਇੱਕ ਕਤਲਕਾਂਡ ਹੁੰਦਾ ਤੇ ਫਿਰ ਪਟਿਆਲੇ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਕਦੇ ਜਲੰਧਰ ਦੇ ਵਿੱਚ ਕਤਲੋਗਾਰਤ ਹੁੰਦੀ ਹੈ, ਕਦੇ ਹੁਣ ਇਹ ਲੁੱਟ ਜਿਹੜੀ ਹੋਈ ਹੈ ਗੁਰਦਾਸਪੁਰ ਦੇ ਬਟਾਲਾ ਦੇ ਪਿੰਡ ਖਹਿਰਾ ਦੇ ਵਿੱਚ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪ੍ਰਾਈਵੇਟ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ। ਵੱਡੇ ਸਵਾਲ ਖੜੇ ਹੋ ਰਹੇ ਨੇ ਪੁਲਿਸ ਤੰਤਰ ਦੇ ਉੱਤੇ ਕਿ ਸੁਰੱਖਿਆ ਕਿੱਥੇ ਹੈ? ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ ਇੱਕੋ ਸਵਾਲ ਚੁੱਕਿਆ ਜਾ ਰਿਹਾ ਪ੍ਰਸ਼ਾਸਨ ਦੇ ਉੱਤੇ ਕਿ ਸੁਰੱਖਿਆ ਕਿੱਥੇ ਹੈ? ਜੇਕਰ ਦਿਨ ਦਿਹਾੜੇ ਇਸ ਤਰ੍ਹਾਂ ਸਾਡੇ ਨਾਲ ਲੁੱਟ ਹੋਏਗੀ, ਸਾਡੀ ਜਾਨ ਮਾਲ ਦੀ ਰਾਖੀ ਕੌਣ ਕਰੇਗਾ? ਪੁਲਿਸ ਪ੍ਰਸ਼ਾਸਨ ਕੰਮ ਕੀ ਕਰ ਰਿਹਾ? ਕਿੱਥੇ ਹੋ ਰਿਹਾ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਕੰਮ? ਹਾਲਾਂਕਿ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਪੁਲਿਸ ਤੰਤਰ ਇਸ ਸਮੇਂ ਪੂਰੀ ਤਰ੍ਹਾਂ ਦੇ ਨਾਲ ਘਿਰਦਾ ਨਜ਼ਰ ਆ ਰਿਹਾ। ਕਿਤੇ ਲੁੱਟਾਂ ਹੋ ਰਹੀਆਂ ਨੇ, ਕਿਤੇ ਕਤਲੋਗਾਰਤ ਹੈ, ਕਿਤੇ ਬਦਮਾਸ਼ਾਂ ਦੇ ਵੱਲੋਂ, ਗੈਂਗਸਟਰਾਂ ਦੇ ਵੱਲੋਂ ਜੇਲ੍ਹਾਂ ਦੇ ਵਿੱਚ ਸਿੱਧੇ ਤੌਰ ਤੇ ਫੋਨ ਆਉਂਦੇ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਤੇ ਵੱਡੇ ਸਵਾਲ, ਵੱਡੇ ਜਿਹੜੇ ਦਾਅਵੇ ਵਾਅਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਠੋਕੇ ਜਾ ਰਹੇ ਸੀ, ਉਹਨਾਂ ਦੀ ਹੁਣ ਪੋਲ ਖੁੱਲਦੀ ਨਜ਼ਰ ਆ ਰਹੀ ਹੈ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੁੱਟ ਦੀ ਵਾਰਦਾਤ ਹੋਈ ਹੈ। ਲੁਟੇਰਿਆਂ ਦੇ ਵੱਲੋਂ ਸ਼ਰੇਆਮ ਇਹ ਲੁੱਟ ਕੀਤੀ ਗਈ ਹੈ। ਜਿਹੜੀ ਇਹ ਲੁੱਟ ਕੀਤੀ ਗਈ ਹੈ, ਇਹ ਬਟਾਲਾ ਦੇ ਪਿੰਡ ਖਹਿਰਾ ਦੇ ਵਿੱਚ ਹੋਈ ਹੈ, ਜਿੱਥੇ ਇੱਕ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ 6 ਨਕਾਬਪੋਸ਼ ਜਿਹੜੇ ਲੁਟੇਰੇ ਨੇ ਉਹ ਪਹੁੰਚਦੇ ਨੇ ਤੇ ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ ਤੇ ਹਥਿਆਰਾਂ ਦੇ ਦਮ ਦੇ ਉੱਤੇ ਉਹਨਾਂ ਦੇ ਵੱਲੋਂ ਇਹ ਲੁੱਟ ਨੂੰ ਅੰਜਾਮ ਦਿੱਤਾ ਗਿਆ। 2 ਲੱਖ ਰੁਪਏ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ ਤੇ ਸੀਐਸ ਸੈਂਟਰ ਦੇ ਵਿੱਚ ਇੱਕ ਲੈਪਟਾਪ ਤੇ ਜਿਹੜੇ ਮੁਲਾਜ਼ਮ ਉੱਥੇ ਕੰਮ ਕਰ ਰਹੇ ਸੀ, ਉਹਨਾਂ ਦੇ ਕੋਲੋਂ ਜਿਹੜੇ ਉਹਨਾਂ ਦੇ ਮੋਬਾਈਲ ਸੀ, ਉਹ ਵੀ ਉਹਨਾਂ ਦੇ ਵੱਲੋਂ ਖੋਹ ਲਏ ਗਏ ਨੇ। ਹਾਲਾਂਕਿ ਇਲਾਕੇ ਦੇ ਵਿੱਚ ਜਿਹੜਾ ਖੌਫ ਦਾ ਮਾਹੌਲ ਬਣਿਆ ਹੋਇਆ ਇਸ ਲੁੱਟ ਦੇ ਨਾਲ, ਕਿਉਂਕਿ ਆਏ ਦਿਨ ਜਿਸ ਤਰ੍ਹਾਂ ਸੂਬੇ ਦੇ ਵਿੱਚ ਕਦੇ ਕਤਲੋਗਾਰਤ ਹੋ ਰਹੀ ਹੈ, ਕਦੇ ਗੈਂਗਸਟਰਾਂ ਦੇ ਵੱਲੋਂ ਸਿੱਧੇ ਤੌਰ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ ਤੇ ਕਿਤੇ ਲੁੱਟ ਹੋ ਰਹੀ ਹੈ ਤੇ ਜਿਹੜੀ ਇਹ ਲੁੱਟ ਹੋਈ ਹੈ, ਸ਼ਰੇਆਮ ਹੋਈ ਹੈ। ਇਹ ਹਥਿਆਰਾਂ ਦੇ ਦਮ ਤੇ ਉੱਤੇ ਲੁੱਟ ਕੀਤੀ ਗਈ ਹੈ। ਬਟਾਲਾ ਦੇ ਵਿੱਚ ਇੱਕ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ, 6 ਨਕਾਬਪੋਸ਼ ਦੱਸੇ ਜਾ ਰਹੇ ਨੇ। ਹਾਲਾਂਕਿ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਆਲੇ ਦੁਆਲੇ ਦੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪੂਰਾ ਅਮਲਾ ਪਹੁੰਚ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਲੋਕ ਕੌਣ ਨੇ, ਕਿਹੜੇ ਲੁਟੇਰੇ ਨੇ, ਕਿਹੜੇ ਗੈਂਗ ਦੇ ਨਾਲ ਜੁੜੇ ਹੋਏ ਨੇ, ਗੈਂਗਸਟਰ ਨੇ ਜਾਂ ਕੁਝ ਹੋਰ ਹੈ। ਸਾਰਾ ਜਿਹੜਾ ਦਾਰਮਦਾਰ ਹੈ, ਸਭ ਕੁਝ ਵਾਚਿਆ ਜਾ ਰਿਹਾ, ਪਰਖਿਆ ਜਾ ਰਿਹਾ ਤੇ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ, ਕਾਬੂ ਕਰਨ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ। ਹਾਲਾਂਕਿ ਜਿਹੜੀ ਇਹ ਲੁੱਟ ਹੋਈ ਹੈ, ਦਿਨ ਦਿਹਾੜੇ ਲੁੱਟ ਹੋਈ ਹੈ। ਇਲਾਕੇ ਦੇ ਵਿੱਚ ਜਦੋਂ ਇਹ ਲੁੱਟ ਹੋਈ ਹੈ, ਉਸ ਤੋਂ ਬਾਅਦ ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਇਹ ਲੁਟੇਰੇ ਨੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸਨ, ਕਿਸੇ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸਨ ਜਾਂ ਹੋਰ ਇਹ ਕਿੱਥੇ ਦੇ ਰਹਿਣ ਵਾਲੇ ਆ, ਇਹ ਸਭ ਕੁਝ ਅਜੇ ਜਾਂਚ ਦੇ ਘੇਰੇ ਦੇ ਵਿੱਚ ਹੈ। ਅਜੇ ਤੱਕ ਕੁਝ ਵੀ ਪੁਖਤਾ ਸਬੂਤ ਹੱਥ ਨਹੀਂ ਲੱਗੇ ਕਿ ਇਹ ਲੋਕ ਕੌਣ ਨੇ, ਕਿਹੜੀ ਗੈਂਗ ਦੇ ਲੁਟੇਰੇ ਨੇ ਜਾਂ ਜਿਸ ਤਰ੍ਹਾਂ ਆਮ ਤੌਰ ਤੇ ਚੋਰ ਠੱਗ ਹੁੰਦੇ ਨੇ, ਉਹਨਾਂ ਦੇ ਵੱਲੋਂ ਇਹ ਸਾਰਾ ਜਿਹੜਾ ਘਟਨਾਕ੍ਰਮ ਹੈ ਉਸ ਨੂੰ ਅੰਜਾਮ ਦਿੱਤਾ ਗਿਆ। ਹਥਿਆਰਾਂ ਦੇ ਦਮ ਦੇ ਉੱਤੇ ਜਿਹੜੇ ਮੌਕੇ ਤੇ ਮੌਜੂਦ ਲੋਕ ਸਨ, ਉਹਨਾਂ ਦਾ ਕਹਿਣਾ ਹੈ ਕਿ ਹੱਥਾਂ ਦੇ ਵਿੱਚ ਪਿਸਤੌਲ ਸਨ, ਤਿੱਖੇ ਗੰਡਾਸੇ ਸਨ, ਤਿੱਖੇ ਦਾਤਰ ਸਨ, ਜਿਨ੍ਹਾਂ ਦੇ ਨਾਲ ਡਰਾਇਆ ਧਮਕਾਇਆ ਗਿਆ ਤੇ ਜਿਹੜੀ ਨਕਦੀ ਸੀ ਉਹ ਲੁੱਟ ਲਈ ਗਈ ਹੈ ਤੇ ਜਿਹੜੇ ਅੰਦਰ ਮੋਬਾਈਲ ਸੀ ਲੋਕਾਂ ਦੇ ਕੋਲ, ਭਾਵ ਜਿਹੜੇ ਮੁਲਾਜ਼ਮ ਅੰਦਰ ਕੰਮ ਕਰ ਰਹੇ ਸਨ, ਤੇ ਇੱਕ ਲੈਪਟਾਪ ਵੀ ਇਹਨਾਂ ਦੇ ਵੱਲੋਂ ਚੁੱਕ ਲਿਆ ਗਿਆ ਤੇ ਲੈ ਕੇ ਰਫੂ ਚੱਕਰ ਹੋ ਗਏ ਨੇ। ਫਿਲਮੀ ਅੰਦਾਜ਼ ਦੇ ਵਿੱਚ ਇਸ ਲੁੱਟ ਨੂੰ ਅੰਜਾਮ ਦਿੱਤਾ ਗਿਆ। ਵੱਡੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ ਇਹਨਾਂ ਨੂੰ ਗ੍ਰਿਫਤਾਰ ਕਰਨ ਦਾ ਕਿ ਜਲਦੀ ਜੇਲ੍ਹ ਦੀਆਂ ਰੋਟੀਆਂ ਖਾਣਗੇ, ਪਰ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਲੋਕਾਂ ਦੀ ਸੁਰੱਖਿਆ ਕਿੱਥੇ ਹੈ? ਕਦੇ ਕਤਲ ਹੋ ਰਹੇ ਨੇ, ਕਦੇ ਬਦਮਾਸ਼ਾਂ ਦੇ ਵੱਲੋਂ ਸਿੱਧੇ ਤੌਰ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਕਿਤੇ ਕਤਲੋਗਾਰਤ ਦਾ, ਕਿਤੇ ਲੁੱਟ ਦਾ ਮਾਹੌਲ ਬਣਿਆ ਹੋਇਆ, ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਅਜੇ ਅੰਮ੍ਰਿਤਸਰ ਦੇ ਵਿੱਚ ਜਿਹੜਾ NRI ਕਤਲਕਾਂਡ ਹੋਇਆ ਸੀ ਉਹ ਨਹੀਂ ਸੀ ਲੁਕਿਆ ਅਖਬਾਰਾਂ ਦੇ ਪੰਨਿਆਂ ਤੋਂ, ਉਹ ਖਬਰ ਨਹੀਂ ਸੀ ਲੱਥੀ। ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਕਤਲਕਾਂਡ ਹੁੰਦਾ ਤੇ ਉਹ ਫਿਰੋਜ਼ਪੁਰ ਦੇ ਵਿੱਚ 3 ਦਿਨ ਬੀਤਣ ਤੋਂ ਬਾਅਦ ਫਿਰ ਇੱਕ ਕਤਲਕਾਂਡ ਹੁੰਦਾ ਤੇ ਫਿਰ ਪਟਿਆਲੇ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਕਦੇ ਜਲੰਧਰ ਦੇ ਵਿੱਚ ਕਤਲੋਗਾਰਤ ਹੁੰਦੀ ਹੈ, ਕਦੇ ਹੁਣ ਇਹ ਲੁੱਟ ਜਿਹੜੀ ਹੋਈ ਹੈ ਗੁਰਦਾਸਪੁਰ ਦੇ ਬਟਾਲਾ ਦੇ ਪਿੰਡ ਖਹਿਰਾ ਦੇ ਵਿੱਚ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪ੍ਰਾਈਵੇਟ ਸੀਐਸ ਸੈਂਟਰ ਨੂੰ ਨਿਸ਼ਾਨਾ ਬਣਾਇਆ ਗਿਆ। ਵੱਡੇ ਸਵਾਲ ਖੜੇ ਹੋ ਰਹੇ ਨੇ ਪੁਲਿਸ ਤੰਤਰ ਦੇ ਉੱਤੇ ਕਿ ਇੱਕ ਸੁਰੱਖਿਆ ਕਿੱਥੇ ਹੈ? ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ ਇੱਕੋ ਸਵਾਲ ਚੁੱਕਿਆ ਜਾ ਰਿਹਾ ਪ੍ਰਸ਼ਾਸਨ ਦੇ ਉੱਤੇ ਕਿ ਸੁਰੱਖਿਆ ਕਿੱਥੇ ਹੈ? ਜੇਕਰ ਦਿਨ ਦਿਹਾੜੇ ਇਸ ਤਰ੍ਹਾਂ ਸਾਡੇ ਨਾਲ ਲੁੱਟ ਹੋਏਗੀ, ਸਾਡੀ ਜਾਨ ਮਾਲ ਦੀ ਰਾਖੀ ਕੌਣ ਕਰੇਗਾ? ਪੁਲਿਸ ਪ੍ਰਸ਼ਾਸਨ ਕੰਮ ਕੀ ਕਰ ਰਿਹਾ? ਕਿੱਥੇ ਹੋ ਰਿਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਕੰਮ? ਹਾਲਾਂਕਿ